ਹਾਂਜੀ, ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਵੀਰ ਭਰਾ ਠੀਕ ਠਾਕ ਹੋਵੋਗੇ। ਕਣਕ ਦੀ ਜਿਹੜੀ ਫਸਲ ਹੈ, ਅਗੇਤੀਆਂ ਕਣਕਾਂ ਨੇ ਜਿਹੜਾ ਨਿਸਾਰਾ ਕੰਪਲੀਟ ਵੀ ਕਰ ਚੁੱਕੀਆਂ ਨੇ ਤੇ ਪਛੇਤੀਆਂ ਕਣਕਾਂ ਜਿਹੜੀਆਂ ਹੁਣ ਨਿਸਾਰਾ ਕਰ ਰਹੀ ਹੈ। ਤਕਰੀਬਨ ਗੱਲ ਆਉਂਦੀ ਹੈ, ਜਿਹੜੀ ਕਣਕ ਹੁਣ ਨਿਸਾਰਾ ਕਰ ਰਹੀ ਹੈ, ਮਤਲਬ ਗੋਹ ਦੇ ਵਿੱਚੋਂ ਬਾਹਰ ਆ ਰਹੀ ਹੈ, ਉਸ ਕਣਕ ਦੇ ਵਿੱਚ ਆਪਾਂ ਹੁਣ ਫੰਗੀ ਸਾਈਡ ਦੀ ਸਪਰੇਅ ਤਾਂ ਆਪਾਂ ਲਾਜ਼ਮੀ ਕਰਦੇ ਨੇ, ਤੇਲੇ ਵਾਲੀ ਸਪਰੇਅ ਕਰਦੇ ਨੇ, ਪਰ ਅੱਜ ਆਪਾਂ ਗੱਲ ਕਰਨੀ ਹੈ 13045 ਦੀ Npk ਸਪਰੇਆਂ ਦੇ ਬਾਰੇ, ਮਤਲਬ ਤਾਕਤਵਰ ਜਿਹੜੀਆਂ ਸਪਰੇਅ ਹੈ ਉਹਨਾਂ ਬਾਰੇ ਆਪਾਂ ਗੱਲਬਾਤ ਕਰਨੀਆਂ ਨੇ, ਜਿਹੜੀਆਂ ਕਣਕ ਨੂੰ ਤਾਕਤ ਦਿੰਦੀ ਹੈ। Npk ਦੇ ਵਿੱਚ ਜਿਵੇਂ 13045 ਹੋ ਗਿਆ, 05234 ਹੋ ਗਿਆ, ਇਹ ਦੋਵਾਂ Npk ਦੇ ਵਿੱਚੋਂ ਕਿਹੜਾ Npk ਵਧੀਆ ਹੈ, ਕਿਹੜੇ Npk ਨਾਲ ਆਪਣੀ ਕਣਕ ਦਾ ਜਿਹੜਾ ਝਾੜ ਵਧੂਗਾ, ਕਿਹੜੇ Npk ਦੀ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਇਸ ਵੀਡੀਓ ਦੇ ਵਿੱਚ ਦੋਵੇਂ Npk ਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੁਸੀਂ ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖਣਾ ਹੈ ਐਂਡ ਤੱਕ। ਜਿਨ੍ਹਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਦਿਓ। ਹਾਂਜੀ ਜ਼ਿਮੀਂਦਾਰ ਭਰਾਵੋ, ਜਿਹੜੀ Npk ਦੀ ਸਪਰੇਅ ਆਪਾਂ ਇਸ ਲਈ ਕੀਤੀ ਜਾਂਦੀ ਹੈ ਕਿਉਂਕਿ Npk ਦੇ ਵਿੱਚ ਜਿਹੜੀ ਤੱਤ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਪੋਟਾਸ਼ ਹੋ ਗਿਆ, ਨਾਈਟ੍ਰੋਜਨ ਹੋ ਗਿਆ, ਫਾਸਫੋਰਸ ਹੋ ਗਿਆ, ਇਹ ਜਿਹੜੇ ਤੱਤ ਹੁੰਦੇ ਆ Npk ਦੇ ਵਿੱਚ। ਹੁਣ 05234 ਵੀ ਵਧੀਆ Npk, 13045 ਵੀ Npk ਵਧੀਆ, ਪਰ ਗੱਲ ਆਉਂਦੀ ਹੈ ਆਪਾਂ ਇਹਨਾਂ ਨੂੰ ਵਰਤਣਾ ਕਿੱਥੇ ਹੈ। ਪਹਿਲਾਂ ਆਪਾਂ 13045 ਦੀ ਆਪਾਂ ਗੱਲ ਕਰ ਲੈਂਦੇ ਹਾਂ। ਇਹ ਤੁਸੀਂ ਜੇ ਕਣਕ ਦੇ ਉੱਤੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ 05234 ਬਾਰੇ ਉਹ ਦੱਸ ਦਵਾਂ। 05234 ਆਪਾਂ ਕਣਕ ਦੇ ਵਿੱਚ ਉੱਥੇ ਕਰਨਾ ਹੈ ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਬਿਲਕੁਲ ਹੈ ਨਹੀਂ ਤੇ ਫਾਸਫੋਰਸ ਦੀ ਮਤਲਬ DAP ਦੀ ਮਾਤਰਾ ਇਹਦੇ ਵਿੱਚ ਵੱਧ ਹੈ, 52% ਇਹਦੇ ਵਿੱਚ ਫਾਸਫੋਰਸ ਹੈ ਤੇ 34% ਇਹਦੇ ਵਿੱਚ ਪੋਟਾਸ਼ ਹੈ, ਜਿਹੜੀ ਕਣਕ ਨੂੰ ਨਿਸਾਰੇ ਸਮੇਂ ਮਤਲਬ ਜਦੋਂ ਦਾਣਾ ਬਣਨਾ ਸ਼ੁਰੂ ਹੁੰਦਾ ਉਦੋਂ ਜਿਹੜੀ ਕਣਕ ਨੂੰ ਜ਼ਰੂਰਤ ਹੁੰਦੀ ਹੈ। ਤੇ ਜਿਹੜੇ ਵੀਰ ਭਰਾਵਾਂ ਨੇ ਹੁਣ ਜਦੋਂ ਕਣਕ ਦੀ ਤੁਸੀਂ ਬਿਜਾਈ ਕੀਤੀ ਸੀ, ਜੇ ਤਾਂ ਤੁਸੀਂ DAP ਤੁਹਾਨੂੰ ਮਿਲ ਗਿਆ ਸੀ, ਤੁਸੀਂ ਪਾਇਆ ਏ, ਫਿਰ ਤਾਂ ਤੁਹਾਨੂੰ 13045 NPK ਕਰਨ 'ਚ ਫਾਇਦਾ, ਕਿਉਂਕਿ DAP ਦੀ ਮਾਤਰਾ ਆਪਾਂ ਜ਼ਮੀਨ ਦੇ ਵਿੱਚ ਪਾਈ ਹੋਈ ਹੈ, ਉਹਦਾ ਲੰਬੇ ਸਮੇਂ ਤੱਕ ਜਿਹੜਾ ਆਪਣੀ ਕਣਕ ਨੂੰ ਅਸਰ ਮਿਲਦਾ ਰਹਿੰਦਾ।
ਤੇ 05234 ਆਪਾਂ ਉੱਥੇ Npk ਦੀ ਸਪਰੇਅ ਕਰਨੀ ਹੈ ਜੇ ਤੁਹਾਨੂੰ DAP ਨਹੀਂ ਮਿਲਿਆ। ਤੁਸੀਂ ਜਿਵੇਂ Npk ਹੋ ਗਏ, 12 32 16 ਹੋ ਗਿਆ, ਮਤਲਬ ਮੇਰਾ ਕਹਿਣ ਦਾ ਤੁਸੀਂ ਹੋਰ ਰੇਹ ਪਾ ਕੇ ਤੁਸੀਂ ਆਪਣੀ ਕਣਕ ਦੀ ਬਿਜਾਈ ਕੀਤੀ ਸੀ ਤੇ ਹੁਣ ਤੁਹਾਡੀ ਕਣਕ ਦੇ ਵਿੱਚ ਜਿਹੜੀ ਫਾਸਫੋਰਸ ਦੀ ਜਿਹੜੀ ਕਮੀ ਦਿਖਾਈ ਦੇ ਰਹੀ ਹੈ, ਫਿਰ ਤੁਸੀਂ 05234 ਦੀ ਸਪਰੇਅ ਕਰ ਸਕਦੇ ਹੋ। ਜੇ ਤੁਸੀਂ DAP ਪਾਇਆ ਸੀ, ਜਿਵੇਂ ਆਮ ਆਪਾਂ ਕਣਕ ਦੀ ਬਿਜਾਈ ਕਰਦੇ ਆ ਸਾਰੇ ਵੀਰ ਭਰਾ DAP ਪਾ ਕੇ, ਫਿਰ ਤੁਸੀਂ 13045 ਦੀ ਸਪਰੇਅ ਕਰਨੀ ਹੈ, ਕਿਉਂਕਿ ਇਹਦੇ ਵਿੱਚ ਇੱਕ ਤਾਂ ਨਾਈਟ੍ਰੋਜਨ ਹੈ, ਨਾਈਟ੍ਰੇਟ ਆਪਾਂ ਨੂੰ ਮਿਲ ਜੂਗੀ। ਜਦੋਂ ਆਪਣੀ ਕਣਕ ਕਿਉਂਕਿ ਨਿਸਾਰਾ ਕਰਦੀ ਉਦੋਂ ਜਿਹੜੀ ਨਾਈਟ੍ਰੋਜਨ ਦੀ ਵੀ ਜ਼ਰੂਰਤ ਹੁੰਦੀ ਹੈ, ਕਿਉਂਕਿ ਕਈ ਵੀਰ ਭਰਾ ਯੂਰੀਏ ਦਾ ਛਿੱਟਾ ਦਿੰਦੇ ਆ ਜਦੋਂ ਕਣਕ ਨਿਸਰ ਰਹੀ ਹੁੰਦੀ ਹੈ, ਪਰ ਉਹ ਤਰੀਕਾ ਗਲਤ ਹੈ। ਆਪਾਂ ਨੂੰ ਜਿਹੜੀ ਸਪਰੇਅ ਦੇ ਰਾਹੀਂ ਮਤਲਬ ਕਿਸੇ ਵੀ ਤਰੀਕੇ ਨਾਲ ਆਪਾਂ ਨੂੰ ਯੂਰੀਆ ਮਤਲਬ ਥੋੜ੍ਹੀ ਬਹੁਤੀ ਦੇਣੀ ਚਾਹੀਦੀ ਹੈ। ਜ਼ਮੀਨ ਦੇ ਵਿੱਚ ਜਿਹੜਾ ਆਪਾਂ ਛਿੱਟਾ ਦਿੰਦੇ ਆ ਉਹ ਗਲਤ ਤਰੀਕਾ ਹੈ। ਤੇ ਇਹਦੇ ਵਿੱਚ 45% ਪੋਟਾਸ਼ ਹੈ, ਉਹ 'ਚ 34 ਹੈ, ਇਹਦੇ ਵਿੱਚ 45%, ਤੇ ਤੁਹਾਨੂੰ ਪੂਰਾ ਐਨ ਪ੍ਰੋਪਰ ਇਹਦਾ ਰਿਜ਼ਲਟ ਮਿਲੂਗਾ। ਇਹ ਗੱਲ ਨਹੀਂ ਹੈਗੀ ਵੀ 13045 ਵਧੀਆ, 05234 ਵਧੀਆ ਨਹੀਂ ਗਾ। ਇਹ ਦੋਵੇਂ NPK ਹੈ ਜਿਹੜੇ, ਇਹਨਾਂ ਦਾ ਆਪਣਾ ਆਪਣਾ ਕੰਮ ਹੈ। 05234 ਨੇ ਆਪਣੀ ਜਗ੍ਹਾ ਕੰਮ ਕਰਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, 13045 ਨੇ ਆਪਣੀ ਜਗ੍ਹਾ ਕੰਮ ਕਰਨਾ ਜਿਵੇਂ ਮੈਂ ਤੁਹਾਨੂੰ ਦੱਸਿਆ। ਤੁਸੀਂ ਆਪਣੀ ਕਣਕ ਦੇਖਣੀ ਹੈ, ਜਿਵੇਂ ਤੁਸੀਂ ਬਿਜਾਈ ਕੀਤੀ ਹੋਈ ਹੈ, ਮਤਲਬ ਜਿਹੜੀ ਤੁਹਾਨੂੰ ਘਾਟ ਦਿਖਾਈ ਦੇ ਰਹੀ ਹੈ, ਤੁਸੀਂ ਉਸ NPK ਦੀ ਤੁਸੀਂ ਕਣਕ ਦੇ ਵਿੱਚ ਸਪਰੇਅ ਕਰ ਦੇਣੀ ਹੈ। ਬਹੁਤੀ ਚੱਕਰਾਂ ਦੇ ਵਿੱਚ ਪੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਗੀ। ਰਿਜ਼ਲਟ ਬਹੁਤ ਵਧੀਆ ਜੇ ਇੱਕ, ਕਿਉਂਕਿ ਇੱਕ ਸਪਰੇਅ ਕਣਕ ਦੇ ਵਿੱਚ ਹੋ ਜਾਵੇ ਆਪਾਂ ਨੂੰ ਫਾਇਦਾ ਹੀ ਮਿਲਦਾ, ਕਿਉਂਕਿ ਕਣਕ ਦੇ ਵਿੱਚ ਜਦੋਂ ਦੋਧਾ ਭਰਨਾ ਹੈ, ਜਿਵੇਂ ਹੁਣ ਮਾਰਚ ਮਹੀਨੇ ਦੇ ਵਿੱਚ ਗਰਮੀ ਵੀ ਖਰਾਬ ਕਰਦੀ ਹੈ, ਕਈ ਵਾਰ ਅਗੇਤੀ ਗਰਮੀ ਪੈਣੀ ਸਟਾਰਟ ਹੋ ਜਾਂਦੀ ਹੈ, ਫਿਰ ਜਿਹੜੀ ਆਪਣੀ ਕਣਕ ਦੇ ਵਿੱਚ ਬੂਟੇ ਦੇ ਵਿੱਚ ਤਾਕਤ ਹੋਊਗੀ, ਕੋਈ ਵੀ ਦਾਣੇ ਦੇ ਉੱਤੇ ਪ੍ਰਭਾਵ ਨਹੀਂ ਪੈਂਦਾ, ਪੂਰਾ ਮੋਟਾ ਭਾਰਾ ਦਾਣਾ ਆਪਣਾ ਬਣਦਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।